ਸਾਡਾ ਤਾਂ ਹਰ ਸਾਲ, ਹਰ ਘੜੀ, ਹਰ ਸਾਹ ਬਾਬਾ ਦੀਪ ਸਿੰਘ ਦੇ ਨਾਲ ਹੀ ਹੈ। ਬਾਬਾ ਦੀਪ ਸਿੰਘ ਦੇ ਦਰਬਾਰ 'ਚ ਜਾ ਕੇ ਨਾ ਰੂਹ ਨੂੰ ਚੈਨ ਮਿਲਦੀ ਹੈ। ਬੰਦਾ ਭਟਕਦਾ ਰਹਿੰਦਾ ਇੱਧਰ ਉੱਧਰ। ਕਈ ਮੈਨੂੰ ਬਾਰ-ਬਾਰ ਪੁੱਛਦੇ ਕਿ ਤੁਸੀਂ ਨਵੇਂ ਸਾਲ ਤੇ ਜਾਂ ਕੋਈ ਵੀ ਤਿਉਹਾਰ ਆਂਦਾ, ਤੁਸੀਂ ਇੱਧਰ ਨਹੀਂ ਜਾਂਦੇ, ਦੋਸਤਾਂ ਨਾਲ ਨਹੀਂ ਬਾਹਰ ਘੁੰਮਣ ਫਿਰਨ ਜਾਂਦੇ? ਤੇ ਆਪਾਂ ਤਾਂ ਇਹੋ ਜਵਾਬ ਦੇਈਦਾ ਕਿ ਜਿੱਥੇ ਮਨ ਨੂੰ ਸਕੂਨ ਮਿਲੇ ਨਾ, ਉੱਥੇ ਜਾਣਾ ਚਾਹੀਦਾ ਬੰਦੇ ਨੂੰ। ਤੇ ਬਾਬਾ ਦੀਪ ਸਿੰਘ ਦੇ ਦਰਬਾਰ ਜਾ ਕੇ ਜਿਹੜਾ ਸਕੂਨ ਮਿਲਦਾ ਨਾ, ਉਹ ਕੋਈ ਖਰੀਦ ਨਹੀਂ ਸਕਦਾ ਇੱਥੇ। ਮੈਂ ਕਹਿੰਦਾ ਸਾਰੇ ਰੰਗ, ਸਾਰੀਆਂ ਖੁਸ਼ੀਆਂ ਹੀ ਫਿੱਕੀਆਂ ਬਾਬਾ ਦੀਪ ਸਿੰਘ ਤੋਂ ਬਿਨਾਂ। ਬਾਬਾ ਦੀਪ ਸਿੰਘ ਜੀ ਕੋਲੋਂ ਜਾ ਕੇ ਜਾਨ 'ਚ ਜਾਨ ਆਂਦੀ ਹੈ। ਪਿਆਰ ਕਰੋ ਗੁਰੂ ਦੇ ਨਾਲ। ਦੇਖੋ, ਗੁਰੂ ਦੇ ਨਾਲ ਜਦੋਂ ਪਿਆਰ ਪੈ ਜਾਂਦਾ ਨਾ, ਸੱਚਾ ਪਿਆਰ ਪੈ ਜਾਂਦਾ, ਫਿਰ ਤੁਹਾਨੂੰ ਗੁਰੂ ਤੋਂ ਇਲਾਵਾ ਕੁਝ ਨਹੀਂ ਦਿਖਦਾ। ਤੁਹਾਡਾ ਯਾਰ ਵੀ ਉਹੀ ਹੈ, ਦੋਸਤ ਵੀ ਉਹੀ ਹੈ, ਤੇ ਉਹਦੇ ਨਾਲ ਹੀ ਤੁਸੀਂ ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ, ਆਪਣਾ ਦੁੱਖ ਸੁੱਖ ਵੀ ਉਹਦੇ ਅੱਗੇ ਜਾ ਕੇ ਰੱਖਣਾ, ਰੋਣਾ ਵੀ ਉਹਦੇ ਅੱਗੇ ਹੈ। ਫਿਰ ਇੱਕ ਐਸੀ ਅਵਸਥਾ ਆ ਜਾਂਦੀ ਕਿ ਤੁਹਾਡੀਆਂ ਖੁਆਇਸ਼ਾਂ ਮੁੱਕ ਜਾਂਦੀਆਂ, ਫਿਰ ਤੁਸੀਂ ਮੰਗਣ ਨਹੀਂ ਜਾਂਦੇ। ਹਮੇਸ਼ਾ ਇਹ ਦੇਖਣਾ, ਜਦੋਂ ਤੁਸੀਂ ਗੁਰਦੁਆਰੇ ਜਾ ਰਹੇ ਹੋ, ਮੰਦਰ ਜਾ ਰਹੇ ਹੋ ਜਾਂ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਰਹੇ ਹੋ, ਜਦੋਂ ਤੁਹਾਡੇ ਮਨ 'ਚ ਮੰਗਾਂ ਖਤਮ ਹੋ ਜਾਣਗੀਆਂ ਨਾ ਕਿ ਮੈਂ ਤਾਂ ਸਿਰਫ ਆਪਣੇ ਗੁਰੂ ਦੇ ਕੋਲ ਆਉਣਾ, ਮੈਨੂੰ ਗੁਰੂ ਤੋਂ ਬਿਨਾਂ ਕੁਝ ਨਹੀਂ ਚਾਹੀਦਾ, ਮੈਨੂੰ ਮੇਰਾ ਮਾਲਕ ਮਿਲ ਜਾਏ, ਮੇਰੇ ਕੋਲ ਸਾਰੀ ਦੁਨੀਆ ਇੱਥੇ ਹੀ ਹੈ। ਤੇ ਉਦੋਂ ਤੁਹਾਡਾ ਰਿਸ਼ਤਾ ਇੰਨਾ ਪਿਆਰਾ ਬਣ ਜਾਂਦਾ ਗੁਰੂ ਦੇ ਨਾਲ, ਉਹ ਤੁਹਾਨੂੰ ਬਾਂਹ ਫੜ ਕੇ ਲੈ ਕੇ ਆਉਂਦਾ। ਘਰ ਤਾਂ ਬੈਠ ਕੇ ਉਦਾਸ ਰਹਿੰਦਾ ਬੰਦਾ, ਬੰਦਾ ਸੋਚਦਾ ਰਹਿੰਦਾ ਮੇਰਾ ਤਾਂ ਇਹ ਕੰਮ ਨਹੀਂ ਬਣਿਆ, ਉਹ ਨਹੀਂ ਬਣਿਆ, ਦੁੱਖ ਆ ਗਏ, ਰੋਗ ਆ ਗਈਆਂ, ਬਿਮਾਰੀਆਂ ਆ ਗਈਆਂ, ਸਾਰੇ ਦੋਸਤ ਮੇਰੇ ਅੱਗੇ ਨਿਕਲ ਗਏ, ਸਾਰੀ ਦੁਨੀਆ ਮੈਨੂੰ ਤਾਨੇ ਦੇ ਜਾਂਦੀ ਹੈ, ਮਿਹਣੇ ਸੁਣਾਈ ਜਾਂਦੇ ਪਏ ਆ ਕਿ ਤੂੰ ਤਾਂ ਇੰਨਾ ਮੰਨਦਾ ਰੱਬ ਨੂੰ, ਤੇਰਾ ਵਿਸ਼ਵਾਸ ਇੰਨਾ ਗੂੜ੍ਹਾ ਮਾਲਕ ਤੇ, ਤੇ ਮਾਲਕ ਤੇਰੇ ਕੰਮ ਕਿਉਂ ਲੇਟ ਕਰਾਈ ਜਾਂਦਾ। ਘਰ ਬੈਠ ਕੇ ਬਸ ਇਹੋ ਹੀ ਗੱਲਾਂ। ਪਰ ਜਦੋਂ ਆਪਣੇ ਗੁਰੂ ਦੀ ਸ਼ਰਨ 'ਚ ਆ ਗਏ, ਬਸ ਫਿਰ ਦੁਨੀਆਦਾਰੀ ਉੱਥੇ ਬੰਦਾ ਭੁੱਲ ਜਾਂਦਾ ਤੇ ਅਸਲੀ ਸਕੂਨ ਵੀ ਉਹੀ ਹੈ। ਸੋ ਜਿਹੜਾ ਮਾੜਾ ਸਮਾਂ ਆ ਰਿਹਾ, ਤੁਹਾਡੇ ਤੇ ਤਕਲੀਫਾਂ ਆ ਰਹੀਆਂ, ਤੁਹਾਡੇ ਕੰਮ ਰੁਕ ਕੇ ਬਣ ਰਹੇ ਆ, ਇਹਨੂੰ ਐ ਨਾ ਸਮਝੋ ਕਿ ਤੁਸੀਂ ਬਹੁਤ ਪਿੱਛੇ ਰਹਿ ਗਏ ਹੋ। ਤੁਸੀਂ ਤਾਂ ਆਪਣੇ ਗੁਰੂ ਦੇ ਨਾਲ ਬੈਠੇ ਹੋਏ ਹੋ, ਗੁਰੂ ਨੇ ਆਪੇ ਸਾਰੇ ਕਾਰੇ ਪੂਰੇ ਕਰਾਣੇ ਆ। ਹਰੇਕ ਚੀਜ਼ ਦਾ ਸਮਾਂ ਅਲੱਗ ਹੈ ਤੇ ਹਰੇਕ ਵਾਸਤੇ ਸਮਾਂ ਅਲੱਗ ਹੈ। ਸਭ ਦੇ ਕੰਮ ਇੱਕ ਵਕਤ ਤੇ ਨਹੀਂ ਹੁੰਦੇ। ਮਾਲਕ ਨੇ ਜੋ ਤੁਹਾਡਾ ਸਮਾਂ ਤੈਅ ਕੀਤਾ ਹੈ ਨਾ, ਉਸ ਘੜੀ 'ਚ ਆਪਣੇ ਆਪ ਹੀ ਕੰਮ ਬਣ ਜਾਣੇ ਆ। ਸਗੋਂ ਇਹੋ ਹੀ ਕਹੀਦਾ ਗੁਰੂ ਦੇ ਅੱਗੇ ਜਾ ਕੇ ਕਿ ਕੋਈ ਗੱਲ ਨਹੀਂ, ਲੇਟ ਮਿਲੇ ਠੀਕ ਹੈ, ਪਰ ਮਿਲੇ ਰੱਬਾ ਤੇਰੇ ਹੱਥੋਂ ਹੀ। ਜਦੋਂ ਤੁਸੀਂ ਆਪਣੀ ਡੋਰ ਉਹਦੇ ਹੱਥ ਛੱਡ ਦੋਗੇ ਨਾ, ਜਿੱਦ ਨਹੀਂ ਕਰੋਗੇ ਕਿ ਮੈਨੂੰ ਤੇ ਇਹੋ ਹੀ ਚਾਹੀਦਾ, ਮੈਨੂੰ ਹੁਣੇ ਚਾਹੀਦਾ। ਜਦੋਂ ਇਹ ਸਭ ਨਹੀਂ ਕਹੋਗੇ ਉਹਦੇ ਅੱਗੇ ਜਾ ਕੇ, ਤੇ ਇੱਕੋ ਹੀ ਚੀਜ਼ ਕਹੋਗੇ ਕਿ ਮਾਲਕਾ ਜੋ ਤੇਰੀ ਮਰਜ਼ੀ, ਜੋ ਤੇਰੀ ਰਜ਼ਾ, ਜੋ ਤੈਨੂੰ ਚੰਗਾ ਲੱਗਦਾ ਮੇਰੇ ਲਈ, ਮੈਨੂੰ ਉਹੀ ਦੇਈਂ। ਤੇ ਯਕੀਨ ਮੰਨਿਓ, ਫਿਰ ਉਹ ਤੁਹਾਡੀ ਕਿਸਮਤ 'ਚ, ਤੁਹਾਡੇ ਮੁਕੱਦਰਾਂ 'ਚ ਬੜੀਆਂ ਸੋਹਣੀਆਂ ਚੀਜ਼ਾਂ ਲਿਖਦਾ ਜੇ। ਕੋਈ ਨਹੀਂ ਖੋਹ ਸਕਦਾ ਤੁਹਾਡੇ ਤੋਂ। ਉਹਨੇ ਸਭ ਸੋਚ ਰੱਖਿਆ ਤੁਹਾਡੇ ਬਾਰੇ, ਤੁਸੀਂ ਨਹੀਂ ਟੈਨਸ਼ਨ ਲੈਣੀ, ਤੁਸੀਂ ਡਰਨਾ ਹੀ ਨਹੀਂ। ਤੁਹਾਡੇ ਮਨ 'ਚ ਜਦੋਂ ਥੋੜ੍ਹਾ ਜਿਹਾ ਵੀ ਖਿਆਲ ਆਵੇ ਨਾ, ਘਰ ਬੈਠੇ ਸੌਣ ਲੱਗੇ, ਇੱਕੋ ਦਮ ਸਵੇਰੇ ਉੱਠਦੇ ਖਿਆਲ ਆਣ ਕਿ ਮੇਰੇ ਤਾਂ ਯਾਰ ਕੰਮ ਹੀ ਨਹੀਂ ਬਣੇ, ਮੈਂ ਤਾਂ ਸਹੀ 'ਚ ਬੜੀ ਪਿੱਛੇ ਰਹਿ ਗਿਆ, ਬੰਦਾ ਪਰੇਸ਼ਾਨ ਹੋ ਜਾਂਦਾ ਹੈ ਸੋਚ ਸੋਚ ਕੇ ਕਿ ਮੈਂ ਇੰਨੀ ਮਿਹਨਤ ਕਰ ਰਿਹਾ, ਮੈਂ ਤਾਂ ਤਾਂ ਵੀ ਨਹੀਂ ਅੱਗੇ ਵੱਧ ਪਾ ਰਿਹਾ, ਦੁਨੀਆ ਕਿੱਥੇ ਦੀ ਕਿੱਥੇ ਪਹੁੰਚ ਗਈ।
ਤੇ ਉਦੋਂ ਘਬਰਾ ਨਹੀਂ ਜਾਣਾ ਇੱਕੋ ਦਮ। ਉਦੋਂ ਅੱਖਾਂ ਬੰਦ ਕਰਕੇ ਆਪਣੇ ਮਾਲਕ ਨੂੰ ਯਾਦ ਰੱਖਣਾ ਕਿ ਮਾਲਕਾ ਤੂੰ ਬੈਠਾ ਹੈ, ਮੈਨੂੰ ਸਬਰ ਬਖਸ਼, ਕੋਈ ਗੱਲ ਨਹੀਂ, ਜੋ ਤੇਰੀ ਰਜ਼ਾ ਨਾ ਮੈਂ ਉਹਦੇ 'ਚ ਹੀ ਰਹਿਣਾ ਚਾਹੁੰਦਾ। ਤੁਸੀਂ ਸੁਖੀ ਰਹੋਗੇ ਜੇ ਮਾਲਕ ਦੇ ਰਾਹ ਤੇ ਚੱਲੋਗੇ ਨਾ, ਕਦੇ ਨਹੀਂ ਪਛਤਾਓਗੇ।